ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ ਹੈ ਨਾ, ਅੱਗੇ ਵੀ ਤੁਸੀਂ ਜਰੂਰ ਸਪੋਰਟ ਕਰਦੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਆਪਣੇ ਪ੍ਰਾਈਸ ਨੇ ਜਿਹੜੀ ਫੈਬਰਿਕ ਦੀ ਡਿਟੇਲ ਹੈ ਨਾਲ ਹੁੰਦੇ ਦੱਸੀ ਜਾਂਦੀ ਹੈਗੀ। ਤਾਂ ਕਰਕੇ ਕੋਈ ਵੀ ਚੀਜ਼, ਮੈਨੂੰ ਇਹ ਹੁੰਦਾ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੁੰਦਾ ਹੈਗਾ ਵੀ ਕੋਈ ਵੀ ਚੀਜ਼ ਆਪਾਂ ਤੋਂ ਸਕਿਪ ਨਾ ਹੋਵੇ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਰੇਟ ਵੀ ਬਹੁਤ ਜ਼ਿਆਦਾ ਠੀਕ ਹੈਗਾ ਤੇ ਕੱਪੜੇ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਮੇਰਾ WhatsApp number ਹੈ ਜਿਹੜਾ ਮੈਂਸ਼ਨ ਕੀਤਾ ਹੁੰਦਾ ਨੀਚੇ, 8557905009 ਮੇਰਾ WhatsApp number ਹੈਗਾ। ਉਹ 'ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜਣਾ ਹੈਗਾ। ਪ੍ਰਾਈਸ ਨੇ ਜਿਹੜੇ ਮੇਰੇ ਨਾਲ ਹੁੰਦੇ ਦੱਸੇ ਹੁੰਦੇ ਨੇਗੇ, ਤਾਂ ਕਰਕੇ ਫਿਰ ਤੁਸੀਂ ਹੈ ਨਾ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋਗੇ। ਜਦੋਂ ਤੁਹਾਡੀ ਪੇਮੈਂਟ ਆ ਗਈ, ਪੇਮੈਂਟ ਦਾ ਮੋਡ ਆਪਾਂ ਰੱਖਿਆ ਹੋਇਆ ਗੂਗਲ ਪੇ, ਤੁਸੀਂ ਪੇਟੀਐਮ ਵੀ ਕਰ ਸਕਦੇ ਹੋਗੇ ਜਾਂ ਫਿਰ ਜਿਹੜੀਆਂ ਬਾਹਰਲੀਆਂ ਭੈਣਾਂ ਨੇ ਵੈਸਟਰਨ ਯੂਨੀਅਨ ਰਾਹੀਂ ਜਾਂ ਡਾਇਰੈਕਟ ਅਕਾਊਂਟ ਦੇ ਵਿੱਚ ਤੁਸੀਂ ਪੇਮੈਂਟ ਪਾ ਸਕਦੇ ਹੋਗੇ, ਉਸ ਤਰ੍ਹਾਂ ਤੁਸੀਂ ਪੇਮੈਂਟ ਕਰ ਸਕਦੇ ਹੋਗੇ। ਜਦੋਂ ਤੁਹਾਡੀ ਪੇਮੈਂਟ ਆ ਗਈ, ਆਪਾਂ ਨਾਲ ਦੀ ਨਾਲ ਤੁਹਾਡਾ ਜਿਹੜਾ ਪਾਰਸਲ ਹੈ ਉਹ ਲਗਾ ਦਾਂਗੇ। ਤੇ ਪਾਰਸਲ ਲਗਾਉਣ ਤੋਂ ਬਾਅਦ ਕਈ ਭੈਣਾਂ ਦੇ ਪਾਰਸਲ ਨੇ ਜਿਹੜੇ 2 ਤੋਂ 3 ਦਿਨਾਂ ਦੇ ਵਿੱਚ ਪਹੁੰਚ ਜਾਂਦੇ ਨੇ, ਕਈ ਭੈਣਾਂ ਦੇ ਪਾਰਸਲ ਦੂਜੇ ਦਿਨ ਹੀ ਪਹੁੰਚ ਜਾਂਦੇ ਨੇ, ਕਈ ਭੈਣਾਂ ਦੇ ਪਾਰਸਲ ਜਿਵੇਂ ਦੂਰ ਦੇ ਹੁੰਦੇ ਨੇਗੇ, ਇੱਕ ਹਫ਼ਤਾ 10 ਦਿਨ ਵੀ ਲੱਗ ਜਾਂਦੇ ਨੇ, ਵਿੱਚ ਦੀ ਕੋਈ ਛੁੱਟੀ ਵਗੈਰਾ ਆ ਜਾਂਦੀ ਹੈਗੀ, ਤਾਂ ਕਰਕੇ ਫਿਰ ਲੇਟ ਵੀ ਹੋ ਜਾਂਦੇ ਨੇ। ਤੁਸੀਂ ਟੈਨਸ਼ਨ ਨਾ ਲਿਆ ਕਰੋ, ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ ਤੁਹਾਡੇ ਘਰ ਤੱਕ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਕਾਫੀ ਜ਼ਿਆਦਾ ਸੋਹਣੇ ਸੂਟ। ਚਲੋ ਜੀ, ਆਪਾਂ ਸ਼ੁਰੂ ਕਰ ਦਿਆਂਗੇ ਸੂਟ ਦਿਖਾਉਣੇ। ਸਭ ਤੋਂ ਪਹਿਲਾ ਸੂਟ ਹੈਗਾ ਜੀ ਟੈਬੀ ਦੇ ਵਿੱਚ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ। ਅੱਜ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ ਸਾਰੇ ਟੈਬੀ ਦੇ ਵਿੱਚ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਪ੍ਰਿੰਟ ਦੀ ਗੱਲ ਕਰਾਂ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਕੈਮਰੇ ਦੇ ਵਿੱਚ ਜਿਹੜਾ ਕਲਰ ਹੈਗਾ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਜਦੋਂ ਮੈਂ ਇਸ ਤਰ੍ਹਾਂ ਤੁਹਾਨੂੰ ਥੋੜਾ ਜਿਹਾ ਕਰਦੀ ਹਾਂ ਤਾਂ ਫਿਰ ਇਹ ਲਾਈਟ ਆਉਂਦਾ ਹੈਗਾ ਤੇ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ ਤਾਂ ਇਹ ਸਹੀ ਆਉਂਦਾ ਹੈਗਾ। ਨਾਲ ਹੈਗੀਆਂ ਨੇਗੀਆਂ ਪਲੇਨ ਬਾਟਮ। ਬਾਟਮ ਤੇ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਤੁਹਾਡੇ ਪਹਿਨਿਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਤੇ ਨਾਲ ਹੈਗੀ ਹੈ ਜੀ ਪਲੇਨ ਕਲਰ ਦੀ ਬਾਟਮ, ਯੈਲੋ ਕਲਰ ਦੀ। ਲਓ ਜੀ, ਜਿਹੜੀਆਂ ਭੈਣਾਂ ਆਪ ਤੁਸੀਂ ਬਾਹਰ ਤੋਂ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਦੇ ਸਕਦੇ ਹੋਗੇ, ਬੇਫਿਕਰ ਹੋ ਕੇ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ, ਤੁਸੀਂ ਇਕੱਠਾ ਪਾਰਸਲ ਮੰਗਵਾ ਸਕਦੇ ਹੋ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਹੈਗਾ ਗਾ 1850। ਇਹਦੇ ਨਾਲ ਦੇ ਮੈਂ ਕਾਫੀ ਸੂਟ ਰੈਡੀ ਕੀਤੇ ਨੇਗੇ।
ਮੈਂ ਰੈਡੀ ਕੀਤੇ ਹੋਏ ਤਾਂ ਨਹੀਂ ਦਿਖਾ ਸਕੀ ਕਿਉਂਕਿ ਪਾਰਸਲ ਜਿਹੜੇ ਹੁੰਦੇ ਨੇਗੇ ਕਾਹਲੀ ਦੇ ਵਿੱਚ ਹੁੰਦੇ ਨੇਗੇ, ਤਾਂ ਕਰਕੇ ਫਿਰ ਮੇਰੇ ਤੋਂ ਵੀਡੀਓ ਨਹੀਂ ਬਣਦੀ ਹੈਗੀ। ਤੁਸੀਂ ਦੇਖ ਸਕਦੇ ਹੋਗੇ ਤੇ ਕਾਫੀ ਜ਼ਿਆਦਾ ਕੈਮਰੇ ਦੇ ਵਿੱਚ ਸਹੀ ਆ ਰਿਹਾ ਹੈਗਾ ਕਲਰ। ਦੇਖੋ ਜੀ, ਪ੍ਰਿੰਟ ਇਸ ਤਰ੍ਹਾਂ ਦਾ, ਨਾ ਇਹ ਭੜਕੀਲਾ ਨਾ ਇਹ ਡੱਲ ਹੈ, ਬਹੁਤ ਸੋਹਣਾ ਕਲਰ ਹੈਗਾ, ਇਸ ਤਰ੍ਹਾਂ ਸਹੀ ਆ ਰਿਹਾ ਹੈਗਾ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਹੈਗਾ ਬਲੈਕ ਕਲਰ ਦੀ ਕਾਫੀ ਜ਼ਿਆਦਾ ਡਿਮਾਂਡ ਸੀ। 1850 ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਦੀ ਕੋਈ ਉਹ ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਅਗਲਾ ਸੂਟ ਹੈਗਾ ਬਲੈਕ ਕਲਰ ਦੇ ਵਿੱਚ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੇਖੋ ਜੀ, ਮੈਂ ਤੁਹਾਨੂੰ ਨਾਲ ਹੁੰਦੇ ਆਪਣੇ ਲਗਾ ਕੇ ਵੀ ਦਿਖਾ ਰਹੀ ਹਾਂ ਕਿ ਤੁਹਾਨੂੰ ਪ੍ਰਿੰਟ ਚੰਗੀ ਤਰ੍ਹਾਂ ਸਮਝ ਆ ਸਕੇ ਵੀ ਕਿਸ ਤਰ੍ਹਾਂ ਦਾ ਪ੍ਰਿੰਟ ਹੈ। ਜੇ ਮੈਂ ਗੱਲ ਕਰਾਂ ਵੀ ਤੁਸੀਂ ਇਹਦੇ ਨਾਲ ਦੁਪੱਟਾ ਕਿਹੜਾ ਰੱਖ ਸਕਦੇ ਹੋਗੇ, ਤਾਂ ਤੁਸੀਂ ਟੈਬੀ ਦਾ ਵੀ ਰੱਖ ਸਕਦੇ ਹੋਗੇ ਜਾਂ ਫਿਰ ਔਰਗੈਂਜ਼ਾ, ਸੌਫਟ ਔਰਗੈਂਜ਼ਾ, ਜਿੱਦਾਂ ਮੈਂ ਤੁਹਾਨੂੰ ਆਪਣਾ ਦੁਪੱਟਾ ਦਿਖਾਇਆ ਸੀ ਨਾ ਬਲੂ ਕਲਰ ਦਾ, ਉਸ ਤਰ੍ਹਾਂ ਦਾ ਵੀ ਤੁਸੀਂ ਦੁਪੱਟਾ ਰਖਵਾ ਸਕਦੇ ਹੋਗੇ। ਲਓ ਜੀ, ਦੇਖੋ, ਇਹਦੇ ਨਾਲ ਰਹੇਗੀ ਇਹ ਵਾਲੀ ਬਾਟਮ ਬਲੈਕ ਕਲਰ ਦੀ। ਠੀਕ ਹੈ ਜੀ, 1850 ਪ੍ਰਾਈਸ ਹੈਗਾ। ਜਿਹੜੇ ਇਹ ਵਾਲੇ ਸੂਟ ਨੇਗੇ, ਇਹ ਵਾਲੇ ਸੂਟ ਵੀ ਮੈਂ ਕਾਫੀ ਬਣਾਏ ਨੇ, ਰੈਡੀ ਵੀ ਕੀਤੇ ਨੇ, ਮੈਂ ਬਰਬਰੀ ਦੇ ਵਿੱਚ ਵੀ ਰੈਡੀ ਕੀਤੇ ਨੇਗੇ, ਟੈਬੀ ਦੇ ਵਿੱਚ ਵੀ ਰੈਡੀ ਕੀਤੇ ਨੇਗੇ। ਇਹਨਾਂ ਦਾ ਵੀ ਜਿਹੜਾ ਪ੍ਰਾਈਸ ਹੈਗਾ 1850 ਹੈ। ਕੁਛ ਇਹ ਸੂਟ ਹੁਣ ਆਪਾਂ ਡਿਸਕਾਊਂਟ ਤੇ ਲਾਏ ਨੇਗੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਲੈ ਸਕਦੇ ਹੋ। ਕਾਫੀ ਭੈਣਾਂ ਦੇ ਮੈਸੇਜ ਫੋਨ ਆਉਂਦੇ ਹੁੰਦੇ ਨੇ ਵੀ ਅਸੀਂ ਤੁਹਾਡੇ ਕੋਲੇ ਵਿਜ਼ਿਟ ਕਰਨਾ ਚਾਹੁੰਦੇ ਆਂਗੇ, ਹਨਾ। ਤੁਸੀਂ ਵਿਜ਼ਿਟ ਕਰ ਸਕਦੇ ਹੋਗੇ, ਪਰ ਤੁਸੀਂ ਇੱਕ ਵਾਰ ਮੈਨੂੰ ਕਾਲ ਕਰਕੇ ਜ਼ਰੂਰ ਆਇਓ, ਫਿਰ ਤੁਸੀਂ ਵਿਜ਼ਿਟ ਕਰ ਸਕਦੇ ਹੋਗੇ ਮੇਰੇ ਕੋਲੇ। ਲਓ ਜੀ, ਇਸ ਤਰ੍ਹਾਂ ਦਾ ਹੈਗਾ ਜੀ ਇਹ ਵਾਲਾ ਪ੍ਰਿੰਟ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ। ਆਪਾਂ ਬਹੁਤ ਸੋਹਣੇ ਸੂਟ ਰੈਡੀ ਕੀਤੇ ਨੇ, ਇਹਦੇ ਨਾਲ ਟਾਈ ਐਂਡ ਡਾਈ ਦੁਪੱਟੇ ਰੱਖੇ ਨੇਗੇ, ਭੈਣਾਂ ਦੇ ਸੂਟ ਸੀਗੇ। ਦੇਖੋ ਜੀ, ਨਾਲ ਹੈਗੀ ਇਹਦੇ ਗ੍ਰੀਨ ਕਲਰ ਦੀ ਬਾਟਮ ਹੈਗੀ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਕੰਟਰਾਸਟ ਹੈਗਾ, ਗ੍ਰੀਨ ਕਲਰ ਦੀ ਬਾਟਮ ਹੈਗੀ। ਗ੍ਰੀਨ ਕਲਰ ਦੀ ਤੁਸੀਂ ਪੇਸਟਿੰਗ ਵੀ ਲਗਾ ਸਕਦੇ ਹੋਗੇ ਜਾਂ ਫਿਰ ਤੁਸੀਂ ਮਤਲਬ ਪਾਈਪਿੰਗ ਵਗੈਰਾ ਲਗਾ ਸਕਦੇ ਹੋ ਬਾਟਮ ਨਾਲ ਦੀ। ਜਦੋਂ ਵੀ ਤੁਸੀਂ ਸੂਟ ਸਿਲਾਈ ਕਰਾਉਣੇ ਹੁੰਦੇ ਹੋ, ਜੇ ਤੁਹਾਡਾ ਮੈਚਿੰਗ ਸੂਟ ਹੈ, ਧਿਆਨ ਰੱਖਿਆ ਕਰੋ ਵੀ ਜਿਸ ਤਰ੍ਹਾਂ ਦੀ ਬਾਟਮ ਹੈਗੀ ਆਪਾਂ ਉਸ ਤਰ੍ਹਾਂ ਦੀ ਪਾਈਪਿੰਗ ਲਗਾਈਏ। ਸੂਟ ਬਹੁਤ ਸੋਹਣੇ ਨੇ ਟੈਬੀ ਦੇ, ਮੈਂ ਵੀ ਸੂਟ ਸਟਿਚ ਕਰਵਾਇਆ ਹੋਇਆ ਟੈਬੀ ਦਾ ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਅਗਲਾ ਸੂਟ ਹੈਗਾ ਜੀ ਇਹ ਵਾਲਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਿੰਟ ਦੀ ਗੱਲ ਕਰਾਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇਗੇ। ਲਓ ਜੀ, ਜਦੋਂ ਤੁਸੀਂ ਪਾਓਗੇ ਬਹੁਤ ਹੀ ਜ਼ਿਆਦਾ ਸੋਹਣੇ ਲੱਗੋਗੇ। ਪਾਰਟੀ ਵੇਅਰ ਸੂਟ ਇਹਨਾਂ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਬਾਟਮ ਹੈਗੀ ਇਸ ਕਲਰ ਦੀ ਬਾਟਮ ਹੈਗੀ ਪਲੇਨ, ਇਦਾਂ ਇਹ ਸੂਟ ਹੈ ਜੀ।
ਲਓ ਜੀ, ਇਹ ਰਹੇਗੀ ਜੀ ਬਾਟਮ। ਜੇ ਭੈਣਾਂ ਆਪਣੇ ਕੋਲੇ ਕੋਈ ਸੂਟ ਦੋ ਸੂਟ ਅਵੇਲੇਬਲ ਨੇਗੇ, ਕੋਈ ਸੂਟ ਇੱਕ ਸੂਟ ਅਵੇਲੇਬਲ ਹੈਗਾ, ਕਿਸੇ ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਉਸ ਤਰ੍ਹਾਂ ਤੁਸੀਂ ਸੂਟ ਲੈ ਸਕਦੇ ਹੋਗੇ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਮੈਂ ਤੁਹਾਨੂੰ ਦੁਪੱਟਾ ਵੀ ਦਊਂਗੀ। ਜੇ ਤੁਸੀਂ ਡਾਈ ਕਰਕੇ ਕਹੋਗੇ ਵੀ ਸਾਡਾ ਡਾਈ ਕਰਕੇ ਫਿਨਿਸ਼ਿੰਗ ਕਰਕੇ ਭੇਜ ਦਿਓ, ਉੱਦਾਂ ਵੀ ਆਪਾਂ ਰੈਡੀ ਕਰਕੇ ਦੇ ਦਾਂਗੇ ਤੁਹਾਨੂੰ। ਜੇ ਤੁਸੀਂ ਬਿਨਾਂ ਡਾਈ ਤੋਂ ਦੁਪੱਟਾ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਵਾਈਟ ਦੁਪੱਟਾ ਸੂਟ ਦੇ ਨਾਲ ਮੇਰੇ ਕੋਲੋਂ ਤੁਸੀਂ 5 ਦੁਪੱਟੇ ਮੰਗਵਾ ਸਕਦੇ ਹੋਗੇ। ਤੇ ਜਿਸ ਤਰ੍ਹਾਂ ਦੇ ਦੁਪੱਟੇ ਆਪਣੇ ਹੈਗੇ ਨੇ 400, 450 ਤੋਂ ਸਟਾਰਟਿੰਗ ਹੈ ਦੁਪੱਟਿਆਂ ਦੀ। ਇਸ ਤੋਂ ਸਸਤਾ ਦੁਪੱਟਾ ਆਪਾਂ ਨਹੀਂ ਰੱਖਦੇ ਹੈਗੇ, ਕਿਉਂਕਿ ਉਹਨਾਂ ਦਾ ਜਿਹੜਾ ਫੈਬਰਿਕ ਕੁਆਲਿਟੀ ਹੁੰਦੀ ਹੈ ਦੁਪੱਟੇ ਦੀ ਬਹੁਤ ਜ਼ਿਆਦਾ ਹਲਕੀ ਹੁੰਦੀ ਹੈਗੀ। ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੇ ਹਲਕੇ, ਕਿਉਂਕਿ ਫਿਰ ਤੁਸੀਂ ਮੈਨੂੰ ਉਲਾਂਭੇ ਦੋਗੇ ਵੀ ਸਾਨੂੰ ਹਨਾ ਵੀ ਹਲਕੀ ਕੁਆਲਿਟੀ ਦੇ ਦੁਪੱਟੇ ਭੇਜਤੇ। ਉਹ ਆਪਾਂ ਕੰਮ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਆਪਾਂ ਵਧੀਆ ਕੁਆਲਿਟੀ ਦੇ। ਹੁਣ ਜੇ ਮੇਰੇ ਕੱਪੜੇ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਨੇਗੇ ਤਾਂ ਕੱਪੜੇ ਦੀ ਕੁਆਲਿਟੀ ਬਹੁਤ ਗੁੱਡ ਹੁੰਦੀ ਹੈਗੀ। ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਸੂਟ ਪਸੰਦ ਆ ਰਹੇ ਨੇਗੇ, ਤਾਂ ਇਸ ਤਰ੍ਹਾਂ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਹਦਾ ਵੀ, 1850 ਪ੍ਰਾਈਸ ਹੈਗਾ। ਤੇ ਅਗਲੇ ਸੂਟ ਦੀ ਮੈਂ ਗੱਲ ਕਰਾਂ, ਜਿਹੜੀਆਂ ਭੈਣਾਂ ਡਾਰਕ ਕਲਰ ਦੇ ਸੂਟ ਪਾਉਣਾ ਚਾਹੁੰਦੇ ਹੋਗੇ ਤੁਸੀਂ, ਤਾਂ ਤੁਸੀਂ ਡਾਰਕ ਕਲਰ ਦੇ ਸੂਟ ਲੈ ਸਕਦੇ ਹੋਗੇ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਤੇ ਜੇ ਮੈਂ ਗੱਲ ਕਰਾਂ ਵੀ ਇਹਦਾ ਫੈਬਰਿਕ ਕੁਆਲਿਟੀ, ਇਹ ਦੇਖੋ ਜੀ, ਤੁਹਾਨੂੰ ਇੱਥੇ ਦਿਖਦਾ ਹੋਣਾ ਚਿਨਾਰ ਟੈਬੀ ਦੇ ਸੂਟ ਨੇਗੇ ਸਾਰੇ, ਤੇ ਬਹੁਤ ਵਧੀਆ ਬ੍ਰਾਂਡ ਹੈਗਾ। ਕੱਲਾ ਆਪਾਂ ਟੈਬੀ ਜਾਂ ਐਸਕੇ ਟੈਬੀ ਜਾਂ ਏਕੇ ਟੈਬੀ ਉਹਦੇ ਨਹੀਂ ਆਪਾਂ ਸੇਲ ਕਰਦੇ। ਏਕੇ ਟੈਬੀ ਦੇ ਪਹਿਲੀ ਗੱਲ ਪ੍ਰਿੰਟ ਬਿਲਕੁਲ ਵੀ ਨਹੀਂ ਸੋਹਣੇ ਹੁੰਦੇ ਹੈਗੇ, ਤੇ ਏਕੇ ਦਾ ਆਪਾਂ ਸਟਾਕ ਵੀ ਨਹੀਂ ਸੇਲ ਕਰਦੇ ਹੈਗੇ। ਤੇ ਚਿਨਾਰ ਤੇ ਟੀਸਟਾ ਦੇ ਆਪਾਂ ਜ਼ਿਆਦਾ ਕੁਆਲਿਟੀ ਲੈ ਕੇ ਆਉਂਦੇ ਕਿਉਂਕਿ ਬਹੁਤ ਜ਼ਿਆਦਾ ਸੋਹਣੀ ਮਤਲਬ ਪ੍ਰਿੰਟ ਹੁੰਦੇ ਨੇਗੇ। ਦੇਖੋ ਜੀ, ਇਹਦੇ ਨਾਲ ਰਹੇਗੀ ਮਹਿੰਦੀ ਕਲਰ ਦੀ ਬਾਟਮ ਰਹੇਗੀ, ਇਸ ਤਰ੍ਹਾਂ ਇਹਦਾ ਕੰਟਰਾਸਟ ਬਣੂਗਾ ਸੂਟ ਦਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ WhatsApp ਤੇ DM ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਤੇ ਇਹਦੇ ਨਾਲ ਤੁਸੀਂ ਮਹਿੰਦੀ ਕਲਰ ਦਾ ਦੁਪੱਟਾ ਵੀ ਰਖਵਾ ਸਕਦੇ ਹੋ ਇੱਕ ਬੇਸ ਦਾ, ਤੇ ਮਲਟੀ ਕਲਰ ਦੀ ਤੁਸੀਂ ਲੈਸ ਲਗਵਾ ਲਓ। ਇਸ ਤਰ੍ਹਾਂ ਵੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਤੇ ਲਾਸਟ ਸੂਟ ਹੈਗਾ ਗਾ ਰਾਣੀ ਕਲਰ ਦੇ ਵਿੱਚ। ਰਾਣੀ ਕਲਰ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਮੈਂ ਬਹੁਤ ਜ਼ਿਆਦਾ ਸੂਟ ਸੇਲ ਕੀਤੇ ਨੇਗੇ ਇਹ ਪ੍ਰਿੰਟ ਦੇ, ਕਾਫੀ ਜ਼ਿਆਦਾ ਮਤਲਬ ਸੂਟ ਸੇਲ ਹੋਏ ਨੇਗੇ ਆਪਣੇ। ਇਹਦੇ ਨਾਲ ਹੈਗੀ ਪਲੇਨ ਰਾਣੀ ਕਲਰ ਦੀ ਬਾਟਮ ਹੈਗੀ, ਤੇ ਇਹਦੇ ਨਾਲ ਤੁਸੀਂ ਦੁਪੱਟਾ ਇੱਕ ਬੇਸ ਦਾ ਰਖਵਾਇਓ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਤੇ ਨਾਲ ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾ ਸਕਦੇ ਹੋ। ਜੇ ਤੁਸੀਂ ਲੈਸ ਦੀ ਫਿਨਿਸ਼ਿੰਗ ਨਹੀਂ ਕਰਵਾਉਣੀ ਹੈਗੀ ਤਾਂ ਤੁਸੀਂ ਪੀਕੋ ਕਰਵਾ ਲਿਆ ਕਰੋ ਦੁਪੱਟਿਆਂ ਨੂੰ, ਤਾਂ ਬਹੁਤ ਜ਼ਿਆਦਾ ਸੋਹਣੇ ਨੇ। ਕਿਉਂਕਿ ਮੈਂ ਲੈਸ ਦੀ ਫਿਨਿਸ਼ਿੰਗ ਕਰਵਾਉਣੀ ਹੈਗੀ ਵੀ ਬਹੁਤ ਘੱਟ ਲੈਸਾਂ ਲਗਵਾਉਣੀਆਂ ਦੁਪੱਟਿਆਂ ਤੇ, ਤੇ ਇਸ ਤਰ੍ਹਾਂ ਵੀ। ਤੇ ਮੈਂ ਕੱਲ ਤੁਹਾਨੂੰ ਸੂਟ ਦਿਖਾਏ ਸੀ ਨਾ, ਜਿਹੜੇ ਮੇਰੇ ਸੂਟ ਪਾਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ। ਇਹ ਮੈਂ ਤੁਹਾਨੂੰ ਕੱਲ ਸੂਟ ਦਿਖਾਏ ਸੀ, ਪਰ ਮੇਰੇ ਕੋਲੇ ਹੁਣ ਕੋਈ ਵੀ ਸੂਟ ਨਹੀਂ ਰਿਹਾ ਹੈਗਾ। ਜਿਹੜੇ ਮੈਂ ਕੱਲ ਤੁਹਾਨੂੰ ਸੂਟ ਦਿਖਾਏ ਸੀ, ਮੇਰੇ ਕੋਲ ਇੱਕ ਜਾਂ ਦੋ ਸੂਟ ਅਵੇਲੇਬਲ ਨੇਗੇ। ਉਹ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ ਵੀ ਤੁਹਾਡੇ ਕੋਲੇ ਕਿਹੜੇ ਸੂਟ ਹੈਗੇ ਨੇਗੇ, ਤਾਂ ਮੈਂ ਤੁਹਾਨੂੰ ਦੱਸ ਦੂੰ। ਜੇ ਮੇਰੇ ਕੋਲੇ ਉਹ ਸੂਟ ਹੋਏ ਤਾਂ ਮੈਂ ਤੁਹਾਨੂੰ ਜ਼ਰੂਰ ਕਹੂੰਗੀ ਵੀ ਤੁਸੀਂ ਆਪਣੀ ਬੁਕਿੰਗ ਜਾਂ ਆਰਡਰ ਦੇ ਸਕਦੇ ਹੋਗੇ। ਜੇ ਮੇਰੇ ਕੋਲ ਨਹੀਂ ਹੋਏ ਹੈ ਨਾ, ਕਿਉਂਕਿ ਕੱਲ੍ਹ ਵਾਲੇ ਸੂਟਾਂ 'ਚੋਂ ਕਾਫੀ ਸੂਟ ਸੇਲ ਹੋ ਚੁੱਕੇ ਨੇ, ਇੱਕ ਦੋ ਸੂਟ ਹੀ ਰਹਿੰਦੇ ਨੇਗੇ। ਇੱਕ ਵਾਰ ਤੁਸੀਂ ਮੈਨੂੰ ਜ਼ਰੂਰ ਮੈਸੇਜ ਕਰ ਲਿਓ। ਕਾਫੀ ਭੈਣਾਂ ਦੇ ਮੈਸੇਜ ਆਏ ਪਏ ਨੇ, ਮੇਰੇ ਤੋਂ ਰਿਪਲਾਈ ਨਹੀਂ ਹੋਇਆ ਹੈਗਾ। ਥੋੜਾ ਜਿਹਾ ਆਪਾਂ ਕੰਮ 'ਚ ਬਿਜ਼ੀ ਸੀਗੇ ਅੱਜ। ਮੈਂ ਤੁਹਾਨੂੰ ਰਿਪਲਾਈ ਕਰੂੰਗੀ, ਥੋੜਾ ਜਿਹਾ ਵੇਟ ਕਰਿਓ। ਲਓ ਜੀ, ਇਹ ਵਾਲਾ ਸੂਟ ਰਹੇਗਾ, ਇਸ ਤਰ੍ਹਾਂ ਸੂਟ ਰਹੂਗਾ ਤੇ ਨਾਲ ਹੈਗੀ ਹੈਗੀ ਪਲੇਨ ਬਾਟਮ। ਬਾਟਮ ਦੀ ਗੱਲ ਕਰਾਂ, ਨਾਲ ਆਪਾਂ ਬਾਟਮ ਲਗਾਉਂਦੇ ਆਂਗੇ, ਮੋਡਾਲ ਸਿਲਕ ਦੀਆਂ ਬਾਟਮ ਨੇਗੀਆਂ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜਿਸ ਤਰ੍ਹਾਂ ਹੁਣ ਮੌਸਮ ਚੇਂਜ ਹੋ ਰਿਹਾ, ਲਾਈਨਿੰਗ ਵਾਲਾ ਸਾਰੇ ਸਟੱਫ ਹੈ ਜਿਹੜਾ ਲਾਈਨਿੰਗ ਵਾਲਾ ਹੀ ਪਊਗਾ ਅੱਗੇ ਕੱਪੜੇ, ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ ਬੇਫਿਕਰ ਹੋ ਕੇ। ਜੇ ਤੁਸੀਂ ਵਰਤਾਂ ਵਗੈਰਾ ਲਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਮੇਰੇ ਕੋਲੇ ਕਰਵਾ ਸਕਦੇ ਹੋਗੇ, ਕਿਉਂਕਿ ਆਪਣੇ ਕੋਲੇ ਬੁਕਿੰਗ ਸਟਾਰਟ ਹੋ ਗਈ ਹੈਗੀ ਵਰਤਾਂ ਵਾਲੇ ਸੂਟਾਂ ਦੀ। ਤੇ ਅੱਜ ਵੀ ਮੈਂ ਸੂਟ ਨੇ ਜਿਹੜੇ ਡਾਈ ਕਰਨੇ ਦੇ ਕੇ ਆਈ ਹੈਗੀ। ਭੈਣਾਂ ਦੇ ਆਰਡਰ ਸੀਗੇ ਹੈਂਡ ਵਰਕ ਦੇ ਸੂਟ ਦੇ। ਤੁਸੀਂ hand work, machine work, ਆਰੀ ਵਰਕ, ਕਿਸੇ ਵੀ ਤਰ੍ਹਾਂ ਦੇ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਜਾ ਕੇ ਫੋਲੋ ਕਰ ਸਕਦੇ ਹੋਗੇ, ਉਹ ਤੇ ਵਰਕ ਵਗੈਰਾ ਵਾਲੇ ਆਪਣੇ ਸੂਟ ਪਾਏ ਹੁੰਦੇ ਨੇਗੇ, ਉਹ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ, ਹਨਾ। ਆਪਣਾ ਜਦੋਂ ਸਟਾਰਟਿੰਗ ਤੋਂ ਕੰਮ ਸਟਾਰਟ ਕੀਤਾ ਸੀਗਾ ਆਪਣਾ ਵਰਕ ਦਾ, ਆਪਾਂ ਕੱਲਾ ਵਰਕ ਦਾ ਰੱਖਿਆ ਸੀਗਾ। ਮੈਂ 1.5-2 ਸਾਲ ਵਰਕ ਦਾ ਹੀ ਕੰਮ ਮਤਲਬ ਕਰਵਾਇਆ, ਹੈਂਡ ਵਰਕ, ਮਸ਼ੀਨ ਵਰਕ, ਇਹੀ ਕੰਮ, ਹਨਾ। ਪ੍ਰਿੰਟ ਤਾਂ ਫਿਰ ਮੈਂ ਜਿੱਦਾਂ ਕਿ ਸੀਜ਼ਨ ਗਰਮੀਆਂ ਦੇ ਵਿੱਚ, ਹਨਾ, ਭੈਣਾਂ ਦੀ ਡਿਮਾਂਡ ਸੀਗੀ ਵੀ ਆਪਾਂ ਨੂੰ ਪ੍ਰਿੰਟ ਸੂਟ ਚਾਹੀਦੇ ਹੁੰਦੇ ਨੇਗੇ, ਫਿਰ ਮੈਂ ਉਦੋਂ ਪ੍ਰਿੰਟ ਸੂਟ ਲੈ ਕੇ ਆਈ ਆਂਗੀ। ਚਲੋ ਆਪਣੇ ਪ੍ਰਿੰਟ ਸੂਟਾਂ ਨੇ ਬਹੁਤ, ਹਨਾ, ਵਧੀਆ ਗੁੱਡ ਰਿਸਪੌਂਸ ਦਿੱਤਾ ਆਪਾਂ ਨੂੰ ਤੇ ਹੁਣ ਤੱਕ ਭੈਣਾਂ ਬਹੁਤ ਲਾਈਕ ਕਰਦੀਆਂ ਨੇ ਆਪਣੇ ਪ੍ਰਿੰਟ, ਤਾਂ ਕਰਕੇ ਆਪਾਂ ਲੈ ਕੇ ਆਉਂਦੇ ਰਹਾਂਗੇ। ਚਲੋ ਵਰਕ ਆਪਣੀ ਜਗ੍ਹਾ, ਹਨਾ, ਪ੍ਰਿੰਟ ਸੂਟ ਆਪਣੀ ਜਗ੍ਹਾ ਹੁੰਦੇ ਨੇਗੇ। ਜਿਹੜੀਆਂ ਭੈਣਾਂ ਵਰਕ ਨਹੀਂ ਕਰਵਾਉਂਦੀਆਂ ਹੈਗੀਆਂ, ਉਹ ਤੁਸੀਂ ਪ੍ਰਿੰਟ ਸੂਟ ਲੈ ਸਕਦੇ ਹੋ। ਜਿਹੜੀਆਂ ਪ੍ਰਿੰਟ ਸੂਟ ਭੈਣਾਂ ਘੱਟ ਲੈਂਦੀਆਂ ਨੇਗੀਆਂ, ਉਹ ਚਲੋ ਮੇਰੇ ਲਵੇ ਵਰਕ ਦੇ ਆਰਡਰ ਚੱਲ ਰਹੇ ਨੇਗੇ, ਹਨਾ। ਤੇ ਮੈਂ ਕੱਲ ਨੂੰ ਤੁਹਾਨੂੰ ਜ਼ਰੂਰ ਵੀਡੀਓ ਦਿਖਾਉਂਗੀ, ਆਪਣੇ ਸੋਹਣੇ ਸੋਹਣੇ ਸੂਟ ਤਿਆਰ ਹੋ ਕੇ ਆਏ ਨੇ ਆਰੀ ਵਰਕ ਦੇ ਵਿੱਚ ਤੇ ਪਫ ਵਰਕ ਦੇ ਵਿੱਚ, ਮੈਂ ਤੁਹਾਨੂੰ ਦਿਖਾਉਂਗੀ ਸੂਟ। ਤੇ ਕੱਲ ਨੂੰ ਜ਼ਰੂਰ ਆਪਣੀ ਵੀਡੀਓ ਸਕਿਪ ਨਾ ਕਰਿਓ ਸਾਰੀਆਂ ਭੈਣਾਂ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਵਰਕ ਦੇ। ਤੇ ਪ੍ਰਾਈਸ ਹੈਗਾ ਜਿਹੜਾ ਆਪਾਂ ਨਾਲ ਹੁੰਦੇ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਤੁਹਾਨੂੰ ਦੱਸਾਂ, ਨਹੀਂ ਫਿਰ ਤੁਸੀਂ WhatsApp ਤੇ ਵੀ ਪ੍ਰਾਈਸ ਪੁੱਛ ਸਕਦੇ ਹੋਗੇ। ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਹੈਗਾ ਆਪਣਾ, ਤੁਸੀਂ ਡਿਜ਼ਾਈਨ ਸਾਨੂੰ WhatsApp ਦੇ ਉੱਪਰ ਸ਼ੇਅਰ ਕਰ ਸਕਦੇ ਹੋਗੇ, ਉਸ ਤਰ੍ਹਾਂ ਸਾਡੇ ਤੋਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਸੋਹਣੇ ਲੱਗੇ ਹੋਣਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।